ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਤਕਰੀਬਨ ਸਾਰੇ ਪੰਜਾਬ 'ਚ ਬਾਰਿਸ਼ ਹੋਈ ਆ, ਕੋਈ ਇਹੋ ਜਿਹਾ ਇਲਾਕਾ ਹੋਣਾ ਨਹੀਂ ਜਿੱਥੇ ਬਾਰਿਸ਼ ਨਾ ਹੋਈ ਹੋਵੇ। ਤੇ ਤੁਹਾਨੂੰ ਪਤਾ ਹੀ ਆ ਹੁਣ ਜਦੋਂ ਇੰਨਾ ਮੀਂਹ ਪੈ ਜਾਂਦਾ ਤਾਂ ਫਿਰ ਨਾਲ ਰੋਗ ਆਉਣੇ ਸੰਭਵ ਨੇ। ਹੁਣ ਜਿਹੜਾ ਮੇਨ ਰੋਗ ਆ ਉਹ ਹੈਗਾ ਉੱਲੀ ਦਾ। ਉੱਲੀ ਰੋਗ ਬਹੁਤ ਪੈਣਾ ਹੁਣ, ਕਿਉਂਕਿ ਥੱਲੇ ਪਾਣੀ ਆ, ਮੌਸਮ 'ਚ ਵੀ ਸਿੱਲ੍ਹ ਆ, ਉਹਦੇ ਕਰਕੇ ਉੱਲੀ ਰੋਗ ਬਹੁਤ ਪੈਣਾ ਆ। ਤੇ ਦੂਜਾ ਦਾਣੇ ਬਲਾਸਟ ਵਾਲਾ, ਜਿਹਨੂੰ ਆਪਾਂ ਡੋਡੀ ਕਹਿ ਦਿੰਦੇ ਆ, ਉਹ ਵੀ ਰੋਗ ਹੁਣ ਬਹੁਤ ਪੈਣਾ ਆ। ਤੇ ਚਲੋ ਜਿਹੜੇ ਵੀਰਾਂ ਨੇ ਤਾਂ ਸਪਰੇਅ ਕਰਤੀ, ਚਲੋ ਵਧੀਆ ਗੱਲ ਉਹਨਾਂ ਵਾਸਤੇ ਤਾਂ, ਪਰ ਜਿਨ੍ਹਾਂ ਨੇ ਨਹੀਂ ਸਪਰੇਅ ਕਰੀ ਉਹ ਜ਼ਰੂਰ ਕਰਦੇ, ਜਾਂ ਜਿਨ੍ਹਾਂ ਨੂੰ ਸਪਰੇਅ ਕਰੀ ਨੂੰ 20 ਦਿਨ ਹੋ ਗਏ ਤਾਂ ਉਹਨਾਂ ਨੂੰ ਵੀ ਜ਼ਰੂਰ ਕਰਨੀ ਪੈਣੀ ਹੈ। ਤੇ ਬਾਕੀ ਹੋਰ ਸੀਥ ਬਲਾਇਟ ਦਾ ਵੀ ਹੈਗਾ ਹਮਲਾ, ਉਹ ਵੀ ਜਾਣੀ ਕਿ ਆਪਣਾ ਉਹਦੀ ਵਿੱਚ ਦਵਾਈ ਪਾਉਣੀ ਪੈਣੀ ਆ। ਤੇ ਤੇਲੇ ਤੋਂ ਥੋੜ੍ਹੀ ਜਿਹੀ ਰਾਹਤ ਆ। ਤੇਲਾ ਤਾਂ ਤੁਸੀਂ ਐਂ ਦੇਖ ਲਓ ਵੀ ਮੀਂਹ ਨੇ ਤਕਰੀਬਨ 90% ਤੇ ਚੱਕਤਾ ਹੋਣਾ, ਪਰ ਫਿਰ ਵੀ ਚਲੋ ਜਦੋਂ ਆਪਾਂ ਸਪਰੇਅ ਕਰਦੇ ਹਾਂ ਤਾਂ ਤੇਲੇ ਵਾਲੀ ਆਪਾਂ ਨੂੰ ਪਾਉਣੀ ਪੈਂਦੀ ਹੋਣੀ, ਠੀਕ ਆ ਕਿ ਨਹੀਂ? ਬਾਕੀ ਬਾਰਿਸ਼ ਬਹੁਤ ਹੋਈ ਆ, ਇੰਨੀ ਬਾਰਿਸ਼ ਤਕਰੀਬਨ ਮੈਨੂੰ ਐਂ ਲੱਗਦਾ ਵੀ 17-18 ਦੇ ਵਿੱਚ ਹੋਈ ਸੀ। ਚਲੋ ਤੇਜ਼ ਤਾਂ ਹੜ੍ਹ ਆਏ ਸੀ, ਪਰ ਇੰਨੀ ਬਾਰਿਸ਼ ਨਹੀਂ ਨਾ ਹੋਈ ਸੀ, ਠੀਕ ਆ ਕਿ ਨਹੀਂ? ਬਾਕੀ ਮੈਂ ਤੁਹਾਨੂੰ ਦਿਖਾਉਣਾ ਆ ਵੀ ਤੇਲੇ ਦਾ ਕੀ ਹਾਲ ਆ। ਤੇਲਾ ਮੀਂਹ ਨੇ ਬਹੁਤ ਮਾਰਤਾ, ਬਹੁਤ ਝਾੜਿਆ, ਚਾਹੇ ਕਾਲਾ ਤੇਲਾ ਚਾਹੇ ਚਿੱਟਾ ਤੇਲਾ, ਬਹੁਤ ਹੱਦ ਤੱਕ ਚੱਕਤਾ, ਕਿਉਂਕਿ ਮੀਂਹ ਪਿਆ ਹੀ ਬਹੁਤ ਆ। ਤੁਹਾਨੂੰ ਮੈਂ ਦਿਖਾਉਣਾ ਆ ਵੀ ਤੇਲੇ ਦੇ ਢੇਰ ਢੇਰ ਲਾਏ ਪਏ ਨੇ। ਤੇ ਆਹ ਦੇਖੋ, ਆਹ ਦੇਖੋ ਜੀ, ਇਹ ਆ ਤੇਲਾ।
ਤੇ ਆਹ ਦੇਖ ਲਓ, ਤੇਲਾ ਤਕਰੀਬਨ ਸਾਰੀ ਚੱਕਤਾ, ਮਾੜਾ ਮੋਟਾ ਰਹਿ ਗਿਆ ਹੋਊਗਾ। ਤੇ ਬਾਕੀ ਮੇਰੇ ਵੀਰ ਘੋਲ ਨਾ ਕਰਿਓ, ਹੁਣ ਬਿਮਾਰੀ ਬਹੁਤ ਜ਼ਿਆਦਾ ਪੈਣੀ ਆ। ਕਿਤੇ ਕਹਿ ਦੋ ਵੀ ਕੋਈ ਗੱਲ ਨਹੀਂ, 10 ਦਿਨ ਕੱਢ ਦਿੰਦੇ ਆ, ਮੀਂਹ ਪੈ ਗਿਆ, ਬਿਮਾਰੀ ਧੋਤੀ ਗਈ। ਜਿਹੜਾ ਉੱਲੀ ਰੋਗ ਆ, ਇਹ ਪਾਣੀ ਦੇ ਵਿੱਚ ਵੱਧਦਾ ਇਹ। ਹੋਰ ਰੋਗ ਚਲੋ ਘਟ ਜਾਂਦੇ ਨੇ, ਪਰ ਜਿਹੜਾ ਉੱਲੀ ਰੋਗ ਆ ਤੇ ਦਾਣਾ ਬਲਾਸਟ ਵਾਲਾ, ਇਹ ਰੋਗ ਵੱਧਦਾ ਹੁੰਦਾ। ਤੇ ਵੀਡੀਓ ਚੰਗੀ ਲੱਗੀ ਤਾਂ ਜਰੂਰ ਕਮੈਂਟ ਕਰਿਓ। ਧੰਨਵਾਦ ਜੀ।